ਭਾਗ 14ਵਾਂ। ਦਿਨ ਛਿਪ ਗਿਆ, ਰਾਤ ਆ ਗਈ। ਰਾਤ ਲੰਘ ਗਈ, ਤੜਕਾ ਹੋ ਗਿਆ। ਭਾਨੋ ਨੂੰ ਸਮਝ ਨਹੀਂ ਸੀ ਆ ਰਹੀ, ਉਹ ਸੁੱਤੀ ਹੋਈ ਹੈ ਕਿ ਜਾਗਦੀ। ਗੋਹਾ-ਕੂੜਾ ਕਰਨ ਲਈ ਵੀ ਅੱਜ ਉਹ ਹੇਠਾਂ ਨਾ ਉਤਰੀ, ਨਾ ਹੀ ਭਾਗਵੰਤੀ ਨੇ ਉਸ ਨੂੰ ਇਸ ਲਈ ਹਾਕ ਮਾਰੀ। ਇੱਕ ਵਾਰੀ ਤਾਂ ਉਸ ਨੂੰ ਸਾਰਾ ਘਰ ਹਿੱਲਦਾ ਜਿਹਾ ਪ੍ਰਤੀਤ ਹੋਇਆ, ਜਿਵੇਂ ਭੂਚਾਲ ਆ ਗਿਆ ਹੋਵੇ। ਫਿਰ ਉਸ ਨੂੰ ਲੱਗਿਆ, ਨਹੀਂ, ਉਸ ਨੂੰ ਆਪ ਨੂੰ ਹੀ ਹੰਦਾਲੀ ਜਿਹੀ ਆ ਗਈ ਹੈ। ਉਸ ਨੇ ਦੇਖਦਿਆਂ-ਦੇਖਦਿਆਂ ਬਿੱਲੀ ਨੇ ਅਲਮਾਰੀ 'ਤੇ ਛਾਲ ਮਾਰੀ ਤੇ ਚਿੜੀ ਨੂੰ ਮਰੋੜ ਕੇ ਮੂੰਹ ਵਿੱਚ ਲੈ ਕੇ ਬਾਹਰ ਨੂੰ ਨੱਸ ਗਈ। ਬਿੱਲੀ ਨੂੰ ਸਸਕੇਰਨ ਦੀ ਵੀ ਅੱਜ ਜਿਵੇਂ ਉਸ ਦੇ ਵਿੱਚ ਹਿੰਮਤ ਨਹੀਂ ਸੀ। "ਭਾਨੋ, ਚਾਹ ਪੀ ਲੈ।" ਹੇਠਾਂ ਤੋਂ ਭਾਗਵੰਤੀ ਨੇ ਹਾਕ ਮਾਰੀ। ਭਾਨੋ ਹੌਲੀ-ਹੌਲੀ ਪੌੜੀ ਉਤਰੀ। ਅੱਧੋ ਸੁੱਧੀ ਦਾ ਦੁੱਧ ਪਾ ਕੇ ਚਾਹ ਨਾਲ ਇੱਕ ਪਰੌਂਠਾ, ਜਿਸ ਉੱਤੇ ਮੱਖਣੀ ਧਰੀ ਹੋਈ ਸੀ, ਭਾਗਵੰਤੀ ਉਸ ਦੇ ਅੱਗੇ ਰੱਖ ਗਈ। ਭਾਨੋ ਨੇ ਦੋ ਕੁ ਘੁੱਟਾਂ ਚਾਹ ਦੀਆਂ ਪੀਤੀਆਂ। ਰੋਟੀ ਦੀ ਤਾਂ ਬੁਰਕੀ ਕਿਹੜਾ ਅੱਜ ਉਸ ਦੇ ਲੰਘਦੀ ਸੀ। ਅੱਧਾ ਕੁ ਗਲਾਸ ਪੀ ਕੇ ਚਾਹ ਵੀ ਉਸ ਨੇ ਕੁੱਤੇ ਅੱਗੇ ਰੱਖ ਦਿੱਤੀ। ਕੁਝ ਪਲ ਉਹ ਚੁੱਪ ਕੀਤੀ ਕੰਮ ਕਰਦੀ ਫਿਰ ਰਹੀ, ਭਾਗਵੰਤੀ ਵੱਲ ਦੇਖਦੀ ਰਹੀ। "ਹਾਂ, ਲੈ ਭਾਗਵੰਤੀ ਸ਼ਾਂਪ, ਮੇਰੇ ਤਾਂ ਮੋਕਲੀ ਹੋ ਗਈ।" ਭਾਨੋ ਨੇ ਉਸ ਨੂੰ ਸ਼ਾਂਪ ਫੜਾਉਂਦਿਆਂ ਕਿਹਾ। "ਤੂੰ ਪਾਈ ਰੱਖਦੀ।" "ਚੰਗਾ ਫਿਰ, ਤੇਰੀ ਅਮਾਨਤ ਐ, ਜਦੋਂ ਮਰਜ਼ੀ ਆ ਕੇ ਲੈ ਜੀਂ।" ਆਖਦਿਆਂ ਭਾਗਵੰਤੀ ਨੇ ਸ਼ਾਂਪ ਲੀਰ ਦੇ ਲੜ ਬੰਨ੍ਹ ਕੇ ਸੰਦੂਕ ਵਿੱਚ ਰੱਖ ਦਿੱਤੀ। ਦੁਪਹਿਰੇ ਜਿਹੇ ਫੱਤਾ ਆ ਗਿਆ। "ਅਸੀਂ ਖੂਹ ਨੂੰ ਚੱਲਦੇ ਆਂ, ਤੂੰ ਭਾਨੋ ਆ ਜੀਂ।" ਆਖ ਕੇ ਨਰੈਣ ਅਮਲੀ ਫੱਤੇ ਨੂੰ ਨਾਲ ਲੈ ਕੇ ਤੁਰ ਗਿਆ। ਭਾਨੋ ਸ਼ਾਨ ਮਾਰਿਆਂ ਵਾਂਗ ਬੈਠੀ ਰਹੀ। ਭਾਗਵੰਤੀ ਨੇ ਇੱਕ-ਦੋ ਵਾਰੀ ਕੰਮ ਛੱਡ ਕੇ ਉਸ ਵੱਲ ਦੇਖਿਆ। ਨਾਲ ਨੂੰ ਰੋਟੀ ਲਾਹੁੰਦਿਆਂ ਉਸ ਨੇ ਭਾਨੋ ਨੂੰ ਪੁੱਛਿਆ। "ਨਹੀਂ," ਆਖ ਭਾਨੋ ਉੱਠ ਕੇ ਬਾਹਰ ਚਲੀ ਗਈ। ਫੇਰ ਅੰਦਰ ਮੁੜ ਆਈ। ਬਿਨਾਂ ਹੀ ਕੰਮ ਤੋਂ ਉਹ ਦੋ-ਤਿੰਨ ਵਾਰੀ ਅੰਦਰ ਗਈ, ਦੋ-ਤਿੰਨ ਵਾਰੀ ਬਾਹਰ ਆਈ। "ਕੁਛ ਚਾਹੀਦਾ?" ਭਾਗਵੰਤੀ ਨੇ ਪੁੱਛਿਆ। "ਨਹੀਂ।" "ਫੇਰ ਉਹ ਉਡੀਕਦੇ ਹੋਣਗੇ ਭਲੇ ਮਾਣਸ ਬੈਠੇ।" ਭਾਨੋ ਅੰਦਰ ਗਈ, ਟੰਗਣੇ ਉੱਤੋਂ ਘੱਗਰਾ ਲਾਹਿਆ। ਫੇਰ ਪਤਾ ਨਹੀਂ ਕੀ ਸੋਚ ਕੇ ਉੱਥੇ ਹੀ ਧਰ ਦਿੱਤਾ। ਬਾਹਰ ਵਿਹੜੇ ਵਿੱਚ ਕਾਲਾ ਪਿਆ ਅੰਗੂਠਾ ਚੁੰਘ ਰਿਹਾ ਸੀ। ਭਾਨੋ ਨੇ ਉਸ ਦਾ ਸਿਰ ਪਲੋਸਿਆ ਤੇ ਕਿਹਾ, "ਕਾਲਿਆ, ਮੈਂ ਜਾਂਦੀ ਆਂ ਪੁੱਤ।" ਬੀਹੀ ਵਿੱਚ ਪਹੁੰਚ ਕੇ ਉਸ ਨੇ ਇੱਕ ਵਾਰੀ ਫੇਰ ਮੁੜ ਕੇ ਘਰ ਵੱਲ ਦੇਖਿਆ। ਸੰਤੀ ਦੇ ਬਾਰ ਮੂਹਰੇ ਅੜੋਕੀ ਪਰ ਤੁਰ ਪਈ। ਬਿਨਾਂ ਘੱਗਰੇ ਤੋਂ, ਬਿਨਾਂ ਘੁੰਡ ਕੱਢਿਆਂ ਅੱਜ ਭਾਨੋ ਸੱਥ ਵਿੱਚੋਂ ਦੀ ਪਰਦੇਸਣਾਂ ਵਾਂਗ ਲੰਘੀ ਜਾ ਰਹੀ ਸੀ। ਇਹ ਸੀ ਭਾਨੋ ਦੇ ਦੁੱਖਾਂ ਭਰੀ ਕਹਾਣੀ, ਜਿਸ ਵਿੱਚ ਬਹੁਤ ਸਾਰੇ ਗੁਣ ਸਨ। ਉਸ ਨੇ ਆਪਣੇ ਗੁਣਾਂ ਕਰਕੇ ਘਰ ਨੂੰ ਨਵੇਂ ਸਿਰੇ ਤੋਂ ਬੰਨ੍ਹਿਆ, ਪਰ ਇੱਕ ਬੱਚੇ ਦੀ ਕਮੀ ਕਰਕੇ ਉਸ ਨੂੰ ਸਵੀਕਾਰ ਨਾ ਕੀਤਾ ਗਿਆ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ। ਧੰਨਵਾਦ।